SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਾਜ਼ਰ ਹਾਂ ਜੀ ਹਰ ਰੋਜ਼ ਦੀ ਤਰ੍ਹਾਂ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਜੀ ਮੁਹੰਮਦ ਮੁਸਤਫ਼ਾ ਹੋਰਾਂ ਦੀ। ਜਿਸ ਤਰੀਕੇ ਦੇ ਨਾਲ ਉਹਨਾਂ ਦੇ ਪੁੱਤ ਨੇ ਇੱਕ ਵੀਡੀਓ ਦੇ ਵਿੱਚ ਉਹਨਾਂ ਦੇ ਉੱਪਰ ਦੋਸ਼ ਲਾਏ, ਉਸ ਤੋਂ ਬਾਅਦ ਦੇ ਵਿੱਚ ਉਹ ਵੀਡੀਓ ਬਹੁਤ ਜ਼ਿਆਦਾ ਵੱਡੇ ਪੱਧਰ ਦੇ ਉੱਪਰ ਵਾਇਰਲ ਹੋਈ ਤੇ ਹੁਣ ਮੁਹੰਮਦ ਮੁਸਤਫ਼ਾ ਹੋਰਾਂ ਦਾ ਬਿਆਨ ਆਇਆ ਸਾਹਮਣੇ, ਉਹ ਕਹਿੰਦੇ ਵੀ ਮੇਰਾ ਪੁੱਤ ਤਾਂ ਮਾਨਸਿਕ ਰੋਗੀ ਸੀ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਵੀ ਮੁਹੰਮਦ ਮੁਸਤਫ਼ਾ ਸਾਬਕਾ ਡੀਜੀਪੀ ਦੇ ਪੁੱਤ ਦੀ ਇਹ ਖਬਰ ਬਹੁਤ ਵੱਡੀ ਬਣੀ ਆ, ਕਿਉਂਕਿ ਇੱਕ ਸਾਬਕਾ ਡੀਜੀਪੀ, ਸਾਬਕਾ ਮੰਤਰੀ ਦਾ ਪੁੱਤ ਆ ਜਿਹੜਾ ਉਹ ਨਸ਼ੇ ਦੀ ਓਵਰਡੋਜ਼ ਦੇ ਕਰਕੇ ਮੁੱਕ ਗਿਆ ਪੈਂਤੀ ਸਾਲ ਦੀ ਉਮਰ ਦੇ ਵਿੱਚ, ਅਕੀਲ ਅਖਤਰ। ਹੁਣ ਉਸ ਤੋਂ ਬਾਅਦ ਕਿਸੇ ਦੀ ਸ਼ਿਕਾਇਤ ਦੇ ਉੱਤੇ ਇੱਕ ਬੰਦੇ ਦੀ, ਸ਼ਮਸ਼ੂਦੀਨ ਨਾਂ ਦਾ ਬੰਦਾ, ਜਿਹਦੀ ਸ਼ਿਕਾਇਤ ਦੇ ਆਧਾਰ ਦੇ ਉੱਤੇ ਪਰਚਾ ਦਰਜ ਹੋਇਆ ਪਿਓ ਦੇ ਉੱਤੇ, ਯਾਨੀ ਕਿ ਮੁਸਤਫ਼ਾ ਦੇ ਉੱਤੇ, ਰਜ਼ੀਆ ਸੁਲਤਾਨਾ ਦੇ ਉੱਤੇ, ਨੂੰਹ ਦੇ ਉੱਤੇ ਤੇ ਧੀ ਦੇ ਉੱਤੇ। ਹੁਣ ਉਸ ਤੋਂ ਬਾਅਦ ਮੁਹੰਮਦ ਮੁਸਤਫ਼ਾ ਜਿਹੜਾ, ਉਹਦੇ ਵੱਲੋਂ ਪਹਿਲੀ ਵਾਰ ਮੀਡੀਆ ਦੇ ਵਿੱਚ ਜਾਣਕਾਰੀਆਂ ਦਿੱਤੀਆਂ ਗਈਆਂ। ਉਹਨੇ ਗੱਲ ਕਹੀ ਹੈ ਜੀ ਕਿ ਮੈਂ ਆਪਦੇ ਪੁੱਤ ਨੂੰ Bharat ਦੇ ਸਭ ਤੋਂ ਵੱਡੇ ਚੰਗੇ ਸਕੂਲ ਦੇ ਵਿੱਚੋਂ ਇੱਕ ਦੇ ਵਿੱਚ ਪੜ੍ਹਨ ਭੇਜਿਆ, ਜਿੱਥੇ ਕਿ ਉਹਨੂੰ ਨਸ਼ੇ ਦੀ ਲਤ ਲੱਗ ਗਈ। ਹੌਲੀ ਹੌਲੀ ਨਸ਼ੇ ਦੀ ਮਾਤਰਾ ਉਹਦੀ ਵਧਣ ਲੱਗ ਪਈ ਤੇ ਉਹਦੀ ਜ਼ਿੰਦਗੀ ਬਰਬਾਦ ਹੋ ਗਈ। ਉਹਨੇ ਦਾਰੂ ਵੀ ਪੀਤੀ, ਉਹਨੇ ਚਿੱਟਾ ਵੀ ਵਰਤਿਆ, ਉਹ ਆਈਸ ਡਰੱਗ ਦਾ ਆਦੀ ਵੀ ਹੋਇਆ ਤੇ ਮੇਰੇ ਸਾਰੇ ਪੁਲਿਸ ਮੁਲਾਜ਼ਮ ਸਾਥੀ ਗਵਾਹ ਵੀ ਭਾਈ ਕਿਸ ਤਰੀਕੇ ਦੇ ਨਾਲ ਉਹ ਸਭ ਦੇ ਉੱਤੇ ਹਮਲਾ ਕਰ ਦਿੰਦਾ ਸੀ ਤੇ ਉਹ ਹਿੰਸਕ ਇੰਨਾ ਹੋ ਗਿਆ ਸੀ, ਨਸ਼ਾ ਕਰਕੇ ਹਿੰਸਕ ਹੋ ਜਾਂਦਾ ਸੀ। ਇੱਕ ਵਾਰੀ ਤਾਂ ਉਹਨੇ ਗੱਲ ਕਹੀ ਹੈ ਜੀ ਕਿ ਮੇਰੀ ਨੂੰਹ ਦੇ ਉੱਤੇ ਵੀ ਹਮਲਾ ਕੀਤਾ ਤੇ ਬੜੀ ਮੁਸ਼ਕਲ ਦੇ ਨਾਲ ਉਹਦੀ ਜਾਨ ਬਚਾਈ ਆ। ਉਹਨੇ ਫਿਰ ਇਹ ਵੀ ਦੱਸਿਆ ਜੀ ਕਿ ਕਈ ਵਾਰ ਅਸੀਂ ਉਹਨੂੰ ਪੁਲਿਸ ਕਸਟਡੀ ਦੇ ਵਿੱਚ ਵੀ ਭੇਜਿਆ, ਪਰ ਮਾਂ ਤੇ ਭੈਣ ਪਿਘਲ ਜਾਂਦੀਆਂ ਸੀ ਤੇ ਉਹਨੂੰ ਵਾਪਸ ਲੈ ਕੇ ਆਉਣਾ ਪੈਂਦਾ ਸੀ। ਉਹਨੇ ਘਰ ਦੇ ਵਿੱਚ ਅੱਗ ਵੀ ਲਾਈ, ਉਹਨੇ ਬੜਾ ਕੁਝ ਕੀਤਾ। ਉਹ ਕਹਿੰਦੇ ਜੀ ਕਿ ਆਪਦੇ ਪੁੱਤ ਦੇ ਬਾਰੇ ਮੈਂ ਇਹ ਗੱਲਾਂ ਦੱਸ ਕੇ ਕਹਿ ਕੇ ਰਾਜ਼ੀ ਨਹੀਂ, ਪਰ ਜਦੋਂ ਹੁਣ ਸਵਾਲ ਉੱਠੀ ਜਾਂਦੇ ਤੇ ਮੈਂ ਤਾਂ ਕਰਕੇ ਆਹ ਗੱਲਾਂ ਕਹਿਣਾ। ਅਗਲੀ ਗੱਲ ਉਹਨਾਂ ਨੇ ਇਹ ਕਹੀ ਆ ਕਿ ਕੁਝ ਕੁ ਲੋਕ ਮੇਰੇ ਪੁੱਤ ਦੇ ਮੌਤ ਦੇ ਉੱਤੇ ਵੀ ਸਿਆਸਤ ਕਰ ਰਹੇ ਆ, ਇਹਨਾਂ ਨੂੰ ਇਹ ਸਿਆਸਤ ਕਰਨ ਤੋਂ ਬਾਜ਼ ਆਉਣਾ ਚਾਹੀਦਾ। ਉਹ ਕਹਿੰਦੇ ਪਹਿਲਾਂ ਤਾਂ ਮੈਂ ਚੁੱਪ ਰਿਹਾ ਵੀ ਭਾਈ ਮੈਂ ਕੀ ਬੋਲਾਂ ਹੁਣ ਆਪਣੇ ਘਰ ਦੇ ਵਿੱਚ ਜਿਹਦਾ ਕੱਲਾ ਕੱਲਾ ਪੁੱਤ ਮੁੱਕ ਜੇ ਤੇ ਉਹਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਪੁੱਤ ਪਹਿਲਾਂ ਮੁੱਕੇ ਵੇ ਆ। ਉਹ ਕਹਿੰਦੇ ਜੀ ਕਿ ਮੈਂ ਟੁੱਟਿਆ ਹੋਇਆ ਸੀ, ਪਰ ਹੁਣ ਮੈਂ ਥੋੜ੍ਹਾ ਜਿਹਾ ਕਰੜਾ ਜੇਰਾ ਕਰਕੇ ਤੇ ਹਰ ਗੱਲ ਦਾ ਉੱਤਰ ਦੇਊਂਗਾ ਤੇ ਮੈਂ ਹਰ ਗੱਲ ਦਾ ਉੱਤਰ ਦੇ ਵੀ ਰਿਹਾ। ਅਗਲੀ ਗੱਲ ਉਹਨੇ ਕਹੀ ਹੈ ਜੀ ਕਿ ਕਾਨੂੰਨ ਆ ਜਿਹੜਾ ਉਹ ਆਪਣੇ ਮੁਤਾਬਕ ਕੰਮ ਕਰੂਗਾ, ਜੋ ਸਾਨੂੰ ਪੁੱਛੂਗਾ ਅਸੀਂ ਦੱਸਾਂਗੇ, ਪਰ ਸਾਡੇ ਲਈ ਇਹ ਬਹੁਤ ਦੁੱਖ ਤੇ ਬਹੁਤ ਝਟਕੇ ਵਾਲੀ ਗੱਲ ਆ ਵੀ ਸਾਡੇ ਜ਼ਿੰਦਗੀ ਦੇ ਵਿੱਚ ਕੀ ਤੋਂ ਕੀ ਹੋ ਗਿਆ। ਉਹਨਾਂ ਨੇ ਇਹ ਗੱਲ ਕਹੀ ਆ। ਫਿਰ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਚਲੋ ਇਨਸਾਫ ਸਾਨੂੰ ਮਿਲੂਗਾ ਤੇ ਜੋ ਕੁਦਰਤ ਨੇ ਲਿਖਿਆ ਸੀ ਉਹ ਹੋ ਗਿਆ। ਪਰ ਚਲੋ ਦੇਖੋ, ਕੀ ਕਰਨਾ ਕਾਨੂੰਨ ਨੇ, ਕੀ ਬਣਨਾ ਕੀ ਨਹੀਂ ਬਣਨਾ, ਐਸ I T ਬਣੀ ਹੋਈ ਹੈ, ਇਹਦੇ ਵਿੱਚ ਕੀ ਕੀ ਮੋੜ ਆਉਂਦੇ ਸਮਾਂ ਦੱਸੂਗਾ। ਪਰ ਇੰਨੀ ਗੱਲ ਹਰਮਨ ਜੀ ਬੜੀ ਸਾਫ਼ ਤੇ ਸਪਸ਼ਟ ਹੋ ਗਈ ਕਿ ਜਦੋਂ ਇਹ ਡੀ ਜੀ ਪੀ ਸੀ ਉਦੋਂ ਵੀ ਇਹਨਾਂ ਦਾ ਪੁੱਤ ਨਸ਼ੇ ਕਰਦਾ ਸੀ, ਹੁਣ ਇਹ ਡੀ ਜੀ ਪੀ ਨਹੀਂ, ਇਹਨਾਂ ਦਾ ਪੁੱਤ ਹੁਣ ਵੀ ਨਸ਼ੇ ਕਰਦਾ ਸੀ। ਨਾ ਪਿਛਲੇ ਸਮੇਂ ਦੀਆਂ ਸਰਕਾਰਾਂ ਤੇ ਪੁਲਿਸ ਨਸ਼ੇ ਨੂੰ ਖਤਮ ਕਰ ਸਕੀ, ਨਾ ਅੱਜ ਕਰ ਸਕੀ। ਜਿਹੜਾ ਚਿੱਟਾ ਉਹਨੇ ਮਜ਼ਦੂਰਾਂ ਦੇ ਧੀਆਂ ਪੁੱਤ ਵੀ ਮਾਰਤੇ, ਉਹਨੇ ਅਫਸਰਾਂ ਦੇ ਮੰਤਰੀਆਂ ਦੇ ਧੀਆਂ ਪੁੱਤ ਵੀ ਮਾਰਤੇ। ਤੁਸੀਂ ਦੇਖੋ ਵੀ ਇਹਦੇ ਵਿੱਚੋਂ ਗੱਲਾਂ ਕਿਹੜੀਆਂ ਕਿਹੜੀਆਂ ਨਿਕਲਦੀਆਂ। ਓਵਰਡੋਜ਼ ਨਾਲ ਮਰ ਰਹੀ ਜਵਾਨੀ, ਸੀਨੀਅਰ ਅਫਸਰਸ਼ਾਹੀ ਮੰਤਰੀਆਂ ਦੇ ਘਰਾਂ ਦੇ ਵਿੱਚ ਫੈਲਿਆ ਹੋਇਆ ਚਿੱਟਾ, ਤੇ Punjab ਦੇ ਵਿੱਚੋਂ ਮੁੱਕਿਆ ਨਹੀਂ ਚਿੱਟਾ, Punjab ਦੇ ਵਿੱਚ ਮੁੱਕਣਾ ਨਹੀਂ ਨਸ਼ਾ। ਇਹ ਸਾਰੀਆਂ ਗੱਲਾਂ ਇੱਥੋਂ ਝਲਕ ਜਾਂਦੀਆਂ। ਸੋ ਇਹ ਇੱਕ ਬਹੁਤ ਵੱਡਾ ਵਰਤਾਰਾ ਵੀ ਆਹ ਕੁਝ ਹੋ ਰਿਹਾ, ਉਹ ਆਪਾਂ ਨੂੰ ਦਿਸੇ ਜਾਂ ਨਾ ਦਿਸੇ। ਆਪਾਂ ਤਾਂ ਪਿਛਲੇ ਦਿਨੀ ਖਬਰ ਸਾਂਝੀ ਕੀਤੀ ਸੀ ਵੀ ਲੱਖੋ ਕੇ ਬਹਿਰਾਮ ਪਿੰਡ ਦੇ ਵਿੱਚ ਤੇ ਕਿਸ ਤਰੀਕੇ ਦੇ ਨਾਲ ਇੱਕ ਹਫ਼ਤੇ ਦੇ ਵਿੱਚ ਪੰਜ ਛੇ ਜਣਿਆਂ ਦੀ ਓਵਰਡੋਜ਼ ਕਰਕੇ ਮੌਤ ਹੋਈ ਆ। ਪਰ ਉਹ ਤਾਂ ਸਾਡੇ ਮੂਹਰੇ ਖਬਰ ਆ ਗਈ, ਪਰ ਇੱਥੇ ਤਾਂ ਭਾਈ ਡੀਜੀਪੀ ਦੇ ਧੀਆਂ ਪੁੱਤ ਮਰ ਰਹੇ ਆ, ਇੱਥੇ ਨਸ਼ੇ ਦਾ ਇੰਨਾ ਕਹਿਰ ਵੱਧ ਗਿਆ। ਸੋ ਇਹ ਗੱਲਾਂ ਬਹੁਤ ਸੋਚਣ ਲਈ ਮਜਬੂਰ ਕਰਦੀਆਂ ਵੀ Punjab ਸੱਚੀ ਮੁੱਚੀ ਖੜਾ ਕਿੱਥੇ ਜੇ ਆ।
ਜੀ ਬਿਲਕੁਲ ਤੁਹਾਡੀ ਗੱਲ ਸਹੀ ਹੈ ਟਹਿਣਾ ਸਾਹਿਬ, ਇਹਦੇ ਲਈ ਕਿਸੇ ਇੱਕ ਸਰਕਾਰ ਨੂੰ ਦੋਸ਼ੀ ਨਹੀਂ ਠਹਿਰਾਇਆ ਜਾ ਸਕਦਾ। ਇਹ ਸਾਰੀਆਂ ਸਰਕਾਰਾਂ ਦੀ ਨਾਕਾਮਯਾਬੀ ਹੈ ਕਿ ਨਸ਼ਾ ਮੁੱਕ ਹੀ ਨਹੀਂ ਰਿਹਾ Punjab ਦੇ ਵਿੱਚੋਂ, ਮੁੱਕਿਆ ਹੀ ਨਹੀਂ, ਬੀਤੇ ਵੇਲੇ 'ਚ ਵੀ ਨਹੀਂ ਮੁੱਕਿਆ ਤੇ ਹੁਣ ਵੀ ਨਹੀਂ ਖਤਮ ਹੋ ਰਿਹਾ। ਖੈਰ ਅੱਗੇ ਵਧਦੇ ਹਾਂ, ਹੁਣ ਗੱਲ ਕਰਦੇ ਹਾਂ ਜੀ DIG ਹੋਰਾਂ ਦੀ, ਜਿਹੜੇ ਕਿ ਇਸ ਵੇਲੇ ਸੁਰਖੀਆਂ ਦੇ ਵਿੱਚ ਹੈ DIG Harcharan Singh. ਉਹਨਾਂ ਦੇ ਵੀ ਕਹਿੰਦੇ ਕਿ ਹੁਣ ਜਿਹੜੇ ਲੋਕਰਸ ਨੇ ਉਹਨਾਂ ਦੀ ਛਾਣਬੀਣ ਕੀਤੀ ਗਈ ਹੈ ਤੇ ਡਾਇਰੀ ਦਾ ਬੜਾ ਰੌਲਾ ਹੈ ਜੀ।
ਹਾਂ ਬਿਲਕੁਲ ਜੀ, ਇਹਨਾਂ ਦੀ ਡਾਇਰੀ ਦਾ ਬਹੁਤ ਵੱਡਾ ਰੌਲਾ। ਡਾਇਰੀ ਦਾ ਰੌਲਾ ਇਸ ਕਰਕੇ ਆ ਕਿਉਂਕਿ ਇਹਨਾਂ ਦੀ ਡਾਇਰੀ ਦੇ ਵਿੱਚ ਕਿੰਨੇ ਕਿੱਸੇ ਬੜੇ ਆ। ਇਹਨਾਂ ਦੀ ਜਿਹੜੀ ਡਾਇਰੀ ਆ ਉਹ ਪੁਲਿਸ ਨੇ ਫੜੀ, ਜਿਹੜੀ ਸੀ ਬੀ ਆਈ ਨੇ ਫੜੀ ਆ, ਤੇ ਉਸ ਡਾਇਰੀ ਦੇ ਵਿੱਚ ਹਰਚਰਨ ਸਿੰਘ ਭੁੱਲਰ ਵਾਲੀ ਡਾਇਰੀ ਦੇ ਵਿੱਚ ਕਈਆਂ ਦੇ ਪੈਸਿਆਂ ਦਾ ਲੈਣ ਦੇਣ ਲਿਖਿਆ, ਕਿੰਨੇ ਪੈਸੇ ਆ ਗਏ, ਕਿੰਨੇ ਕਿਤੋਂ ਲੈਣੇ ਆ, ਕਿੰਨੇ ਕਿਹਨੂੰ ਦੇਣੇ ਆ, ਕਾਹਦੇ ਦੇਣੇ ਆ, ਕਿਵੇਂ ਦੇਣੇ ਆ, ਇਹ ਸਾਰਾ ਕੁਝ ਤਾਂ ਕਹਿੰਦੇ ਜੀ ਇਹਨਾਂ ਦੀਆਂ ਡਾਇਰੀਆਂ ਦੇ ਵਿੱਚ ਲਿਖਿਆ ਹੋਇਆ। ਸੋ ਇਹ ਵੀ ਪਤਾ ਲੱਗਾ ਜੀ ਕਿ ਇਹਨਾਂ ਦੀ ਥਾਂ ਦੇ ਉੱਤੇ ਨਵਾਂ DIG ਲਾ ਦਿੱਤਾ ਗਿਆ, ਕਿਉਂਕਿ ਇਹ ਰੋਪੜ ਰੇਂਜ ਦੇ DIG ਸੀਗੇ ਭੁੱਲਰ ਹੋਰੀ, ਹੁਣ ਇਹਨਾਂ ਦੀ ਥਾਂ ਦੇ ਉੱਤੇ ਲਾ ਦਿੱਤਾ ਗਿਆ ਜੀ ਨਾਨਕ ਸਿੰਘ ਹੋਰਾਂ ਨੂੰ, ਉਹਨਾਂ ਨੂੰ ਰੋਪੜ ਰੇਂਜ ਦਾ DIG ਲਾਇਆ ਗਿਆ। ਤੇ ਪਰ ਇਹਨਾਂ ਦੀ ਕਹਿੰਦੇ ਜੀ ਮੁਸ਼ਕਲ ਦੇ ਵਿੱਚ ਵਾਧਾ ਹੋ ਰਿਹਾ ਭੁੱਲਰ ਹੋਰਾਂ ਦੀ, ਜਿਹੜੇ ਕਿ ਇਸ ਵੇਲੇ ਬੁੜੈਲ ਜੇਲ੍ਹ ਦੇ ਵਿੱਚ ਬੈਠੇ ਆ। ਇਹ ਵੀ ਮੈਨੂੰ ਤਾਂ ਪਤਾ ਲੱਗਾ ਕਹਿੰਦੇ ਜੀ ਇਹਨਾਂ ਦੇ ਬਾਰੇ ਖਬਰ ਆਈ ਹੈ ਜੀ ਕਿ ਬਹੁਤ ਜਲਦ ਇਹਨਾਂ ਦੇ ਉੱਤੇ ਕਾਰਵਾਈ ਈਡੀ ਦੇ ਵੱਲੋਂ ਵੀ ਕੀਤੀ ਜਾ ਸਕਦੀ ਆ। ਈਡੀ ਨੇ ਵੀ ਕਹਿੰਦੇ ਵੀ ਇਹਨਾਂ ਦੇ ਉੱਤੇ ਸ਼ਿਕੰਜਾ ਕੱਸਣ ਦੀ ਤਿਆਰੀ ਕੀਤੀ ਪਈ ਆ। ਸੋ ਇਸ ਤਰੀਕੇ ਦੇ ਵੇਰਵੇ ਸਾਹਮਣੇ ਆਈ ਜਾਂਦੇ ਆ। ਵੇਹਨੇ ਭਾਈ ਆਉਂਦੇ ਦਿਨਾਂ ਦੇ ਵਿੱਚ ਕੀ ਬਣਦਾ, ਪਰ ਸਭ ਦਾ ਧਿਆਨ ਇਸੇ ਗੱਲ ਦੇ ਵੱਲ ਟਿਕਿਆ ਹੋਇਆ ਵੀ ਅਗਲੀ ਵਾਰੀ ਕਿਹਦੀ, ਹੁਣ ਕਿਹਨੇ ਫੜਿਆ ਜਾਣਾ, ਹੁਣ ਵਾਰੀ ਕਿਹਦੀ ਆਉਣੀ ਆ, ਹੁਣ ਵਾਰੀ ਕਿਵੇਂ ਆਉਣੀ ਆ, ਤੇ ਬੰਦੇ ਠਠੰਬਰੇ ਪਏ ਇਸ ਗੱਲ ਦੇ ਵਿੱਚ ਵੀ ਕਿਤੇ ਮੇਰੀ ਵਾਰੀ ਨਾ ਆ ਜਾਏ ਜੀ।
ਜੀ ਟਹਿਣਾ ਸਾਹਿਬ, Punjab ਦੀਆਂ ਜੇਲ੍ਹਾਂ ਜਿਹੜੀਆਂ ਉਹ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦੀਆਂ ਨੇ ਤੇ ਹੁਣ ਵੀ ਇੱਕ ਜੇਲ੍ਹ ਨੂੰ ਲੈ ਕੇ ਖਬਰ ਸਾਹਮਣੇ ਆਈ ਹੈ। ludhiana ਜੇਲ੍ਹ ਦੇ ਵਿੱਚ ਜਿਹੜਾ ਕੈਦੀ ਭੱਜ ਗਿਆ, ਇਸ ਮਾਮਲੇ ਦੇ ਵਿੱਚ ਹੁਣ ਤੱਕ ਛੇ ਅਧਿਕਾਰੀਆਂ ਤੇ ਕਾਰਵਾਈ ਹੋ ਗਈ ਹੈ ਜੀ।
ਹਾਂ ਬਿਲਕੁਲ ਜੀ ਬਿਲਕੁਲ, ਇਹ ਬੜੀ ਹੈਰਾਨੀ ਵਾਲੀ ਗੱਲ ਆ ਵੀ ਕਿਸ ਤਰੀਕੇ ਦੇ ਨਾਲ ਨਾ ਇਹ ਖਬਰਾਂ ਆਉਂਦੀਆਂ, ਕੀ ਕੀ ਕੁਝ ਇਸ ਮਾਮਲੇ ਦੇ ਵਿੱਚ ਬਣਿਆ ਪਿਆ। ਮੈਂ ਤਾਂ ਖੁਦ ਇਸ ਗੱਲ ਤੇ ਹੈਰਾਨ ਹੋ ਗਿਆ ਵੀ ਆਹ ਕੁਝ ਵੀ ਚੱਲਦਾ। ਹੈਰਾਨੀ ਹੁੰਦੀ ਹੈ ਇਸ ਗੱਲ ਦੇ ਉੱਤੇ ਵੀ ਕੀ ਕੀ ਕੁਝ ਚੱਲਦਾ। ਤੇ ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਜਿਸ ਤਰੀਕੇ ਦੇ ਨਾਲ ਇੱਥੇ ludhiana ਵਾਲੀ ਜੇਲ੍ਹ ਦੇ ਵਿੱਚੋਂ ਰਾਹੁਲ ਨਾਂ ਦਾ ਕੈਦੀ ਭੱਜਿਆ ਸੀ ਤੇ ਜਿਵੇਂ ਉਹਦਾ ਹਾਲੇ ਤੱਕ ਪਤਾ ਹੀ ਕੁਛ ਨਹੀਂ ਲੱਗਿਆ ਵੀ ਭਾਈ ਉਹ ਗਿਆ ਕਿੱਧਰ, ਤੇ ਫਿਰ ਉਹਨੂੰ ਫੜ ਵੀ ਲਿਆ ਤੇ ਹਾਲੇ ਤੱਕ ਇਹ ਨਹੀਂ ਦੱਸ ਰਹੀ ਪੁਲਿਸ ਵੀ ਭਾਈ ਇਹ ਭੱਜਿਆ ਕਿਹਦੇ ਨਾਲ ਸੀ, ਭੱਜਿਆ ਕਿਹੜੇ ਤਰੀਕੇ ਨਾਲ ਸੀ, ਇਹਨੂੰ ਭਜਾਉਣ ਦੇ ਵਿੱਚ ਕਿਹੜੇ ਕਿਹੜੇ ਲੋਕਾਂ ਦਾ ਯੋਗਦਾਨ ਆ। ਪੁਲਿਸ ਇਸ ਗੱਲ ਨੂੰ ਜੇਕਰ ਨਸ਼ਰ ਕਰਦੀ ਹੈ ਤਾਂ ਪੁਲਿਸ ਦੀ ਬਦਨਾਮੀ ਬਹੁਤ ਹੁੰਦੀ ਆ। ਛੇ ਸੱਤ ਦਿਨਾਂ ਬਾਅਦ ਇਹ ਬੰਦਾ ਰਾਹੁਲ ਨਾਂ ਦਾ ਇਹ ਫੜਿਆ ਗਿਆ ਜੀ ਬਿਹਾਰ ਦੇ ਵੱਲੋਂ। ਪੁਲਿਸ ਕਹਿੰਦੀ ਸੀ ਵੀ ਗਟਰ ਦਾ ਢੱਕਣ ਚੱਕ ਕੇ ਨਾ ਭੱਜ ਗਿਆ ਹੋਵੇ, ਫਲਾਣਾ ਹੋ ਗਿਆ ਹੋਵੇ, ਢੀਂਗਣਾ ਹੋ ਗਿਆ ਹੋਵੇ, ਤੇ ਪੁਲਿਸ ਨੂੰ ਸਮਝ ਨਹੀਂ ਆਉਂਦੀ ਵੀ ਅਸੀਂ ਇਸ ਗੱਲ ਦੇ ਉੱਤੇ ਹੁਣ ਉੱਤਰ ਕੀ ਦੇਈਏ। ਪਰ ਹੁਣ ਤੱਕ ਪਤਾ ਲੱਗਾ ਜੀ ਛੇ ਬੰਦੇ ਝਟਕਾ ਦਿੱਤੇ ਗਏ ਆ, ਛੇ ਬੰਦਿਆਂ ਦੀ ਨੌਕਰੀ ਦੇ ਉੱਤੇ ਖਤਰਾ ਪੈਦਾ ਹੋ ਗਿਆ। ਇਹਨਾਂ ਦੇ ਵਿੱਚੋਂ ਕਈਆਂ ਨੂੰ ਸਸਪੈਂਡ ਕੀਤਾ ਗਿਆ, ਕਈਆਂ ਨੂੰ ਪੱਕਾ ਤੋਰ ਦਿੱਤਾ ਗਿਆ, ਕਈਆਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ। ਸੋ ਰਾਹੁਲ ਭੱਜਿਆ ਕਿਵੇਂ, ਰਾਹੁਲ ਨੂੰ ਭਜਾਇਆ ਕਿਹਨੇ, ਇਹਦੇ ਬਾਰੇ ਹਾਲੇ ਤੱਕ ਜਾਣਕਾਰੀ ਦੇ ਕੇ ਰਾਜ਼ੀ ਨਹੀਂ ਉਹ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਕਹਿੰਦੇ ਕਿ Punjab ਦੇ ਛੇ ਆਈ ਏ ਐਸ ਅਧਿਕਾਰੀਆਂ ਦੇ ਤਬਾਦਲੇ ਵੀ ਕਰ ਦਿੱਤੇ ਗਏ ਨੇ ਜੀ।
ਬਿਲਕੁਲ ਜੀ ਬਿਲਕੁਲ, Punjab ਦੇ ਛੇ ਆਈ ਏ ਐਸ ਅਧਿਕਾਰੀਆਂ ਦੇ ਤਬਾਦਲੇ ਹੋਏ ਆ। ਉਹਦੇ ਵਿੱਚ ਡੀਸੀ ਜਿਹੜੀ ਆ amritsar ਸਾਕਸ਼ੀ ਸਾਹਨੀ, ਇਹਨਾਂ ਦਾ ਤਬਾਦਲਾ ਵੀ ਹੋਇਆ। ਚਲੋ ਇਹ ਰੂਟੀਨ ਦੇ ਤਬਾਦਲੇ ਹੋਣਗੇ, ਕੋਈ ਵੱਡੀ ਗੱਲ ਨਹੀਂ ਹੈਗੀ। ਸਾਕਸ਼ੀ ਸਾਹਨੀ ਨੇ ਜਿਹੜੇ, ਇਹਨਾਂ ਨੂੰ ਹੁਣ ਗ੍ਰੇਟਰ ਮੋਹਾਲੀ ਡਿਵੈਲਪਮੈਂਟ ਅਥਾਰਟੀ ਯਾਨੀ ਕਿ ਗਮਾਡਾ ਦੀ ਮੁਖੀ ਨਿਯੁਕਤ ਕਰ ਦਿੱਤਾ ਗਿਆ। ਵਿਸ਼ੇਸ਼ ਸਰੰਗਲ ਨੇ ਜਿਹੜੇ, ਇਹਨਾਂ ਨੂੰ ਵੱਖ-ਵੱਖ ਥਾਵਾਂ ਦੇ ਉੱਤੇ ਜਿਵੇਂ Punjab ਈ ਗਵਰਨੈਂਸ ਸੁਸਾਇਟੀ ਤੇ ਉਧਰ ਤੇ ਸੂਚਨਾ ਵਿਭਾਗ ਤੇ ਹੋਰ ਕਈ ਥਾਵਾਂ ਦੀ ਜ਼ਿੰਮੇਵਾਰੀ ਸੌਂਪੀ ਗਈ ਆ। ਦਲਵਿੰਦਰਜੀਤ ਸਿੰਘ ਨੂੰ amritsar ਦਾ ਡੀਸੀ ਬਣਾਇਆ ਗਿਆ। ਇਸ ਤੋਂ ਪਹਿਲਾਂ ਇਹ ਗੁਰਦਾਸਪੁਰ ਦੇ ਡੀਸੀ ਸੀ। ਅਦਿੱਤਿਆ ਉੱਪਲ ਨੂੰ ਗੁਰਦਾਸਪੁਰ ਦਾ ਡੀਸੀ ਬਣਾਇਆ ਗਿਆ, ਇਸ ਤੋਂ ਪਹਿਲਾਂ ਪਠਾਨਕੋਟ ਦੇ ਸੀ। ਪੱਲਵੀ ਹੋਰਾਂ ਨੂੰ ਪਤਾ ਲੱਗਾ ਜੀ ਕਿ ਜ਼ਿੰਮੇਵਾਰੀ ਸੌਂਪੀ ਗਈ ਜੀ ਇਸ ਵੇਲੇ ਪਠਾਨਕੋਟ ਦੀ। ਤੇ ਇਸ ਤਰੀਕੇ ਦੇ ਨਾਲ ਕਈ ਡੀਸੀਆਂ ਦੀ ਦੇ ਤਬਾਦਲੇ ਕੀਤੇ ਗਏ ਆ। ਇਹ ਰੂਟੀਨ ਦੇ ਵਿੱਚ ਤਬਾਦਲੇ ਆਪਾਂ ਇਹ ਨਹੀਂ ਗੱਲ ਕਹਿ ਸਕਦੇ ਕੋਈ ਜ਼ਿਆਦਤੀ ਹੈਗੀ ਆ, ਇਹ ਸਰਕਾਰਾਂ ਦੇ ਕੋਲੇ ਅਧਿਕਾਰ ਹੁੰਦੇ ਆ ਕਿਸੇ ਨੂੰ ਵੀ ਕਿਤੇ ਵੀ ਫਿੱਟ ਕਰਨਾ, ਕਿਸੇ ਨੂੰ ਵੀ ਸਮੇਂ ਦੇ ਮੁਤਾਬਕ ਕਿਤੇ ਵੀ ਲਾਉਣਾ, ਤੇ ਇਹ ਉਸ ਤਹਿਤ ਹੀ ਕਾਰਵਾਈ ਹੋਈ ਹੈ ਜੀ।
ਜੀ। ਤੇ ਟਹਿਣਾ ਸਾਹਿਬ, ਉਹ ਜਿਹੜਾ ਐਸ ਐਚ ਓ ਸਸਪੈਂਡ ਕੀਤਾ ਹੋਇਆ, ਕਹਿੰਦੇ ਔਰਤ ਕਮਿਸ਼ਨ ਨੇ ਬਹੁਤ ਝਾੜ ਪਾਈ ਹੈ ਜੀ ਫਿਲੌਰ ਵਾਲੇ ਐਸ ਐਚ ਓ ਨੂੰ।
ਬਿਲਕੁਲ ਜੀ ਬਿਲਕੁਲ, ਗੱਲ ਇਹ ਜੀ ਕਿ ਜਿਹੜਾ ਇਹ ਐਸ ਐਚ ਓ ਆ ਜਿਹਦੇ ਲੱਛਣ ਮਾੜੇ ਆ, ਤੇ ਇਹਦੇ ਉੱਤੇ ਹੁਣ ਸਖਤੀ ਵਰਤੀ ਜਾ ਰਹੀ ਹੈ ਤੇ ਵੱਡੀ ਸਖਤੀ ਇਹਦੇ ਉੱਤੇ ਵਰਤੀ ਜਾ ਰਹੀ ਹੈ। ਪਤਾ ਲੱਗਾ ਜੀ ਕਿ ਹੁਣ ਇਸ ਮਾਮਲੇ ਦੇ ਵਿੱਚ ਤੇ ਵੱਡੀ ਕਾਰਵਾਈ ਕਰਦਿਆਂ ਤੇ ਜਿਹੜੀ ਔਰਤ ਕਮਿਸ਼ਨ ਆ, ਮਹਿਲਾ ਕਮਿਸ਼ਨ ਜਿਹਨੂੰ ਕਹਿ ਦਿੰਦੇ ਆ, ਤੇ ਉਹਦੇ ਵੱਲੋਂ ਵੀ ਕਹਿੰਦੇ ਜੀ ਹੁਣ ਸਖਤੀ ਵਰਤੀ ਗਈ ਆ। ਇਹ ਇਹਦੇ ਖਿਲਾਫ ਇਨਕੁਆਰੀ ਹੈ ਜਿਹੜੀ ਭੂਸ਼ਣ ਕੁਮਾਰ ਦੇ ਖਿਲਾਫ ਮਾਰਕ ਕਰ ਦਿੱਤੀ ਗਈ ਹੈ।
ਕਿਉਂਕਿ ਇਹਨੇ ਔਰਤਾਂ ਨੂੰ ਕੁੜੀਆਂ ਚਿੜੀਆਂ ਦੇ ਨਾਲ ਬਦਸਲੂਕੀ ਕੀਤੀ ਆ, ਗਲਤ ਸ਼ਬਦਾਂ ਦੀ ਵਰਤੋਂ ਕਰਦਾ ਸੀ। ਇਸ ਕਰਕੇ ਇਹੋ ਜਿਹਿਆਂ ਦੇ ਉੱਤੇ ਕਾਰਵਾਈ ਹੋਣੀ ਵੀ ਚਾਹੀਦੀ। ਇਸ ਤਾਂ ਹਮੇਸ਼ਾ ਇਹ ਗੱਲ ਕਹਿੰਦੇ ਆ, ਜਿਹੜਾ ਵੀ ਬੰਦਾ ਇਸ ਰੁਤਬੇ ਦੇ ਉੱਤੇ ਬੈਠਾ ਆਹ ਗੱਲਾਂ ਕਰਦਾ, ਉਹਨੂੰ ਬਖਸ਼ਣਾ ਚਾਹੀਦਾ ਨਹੀਂ, ਕਿਸੇ ਵੀ ਕੀਮਤ ਤੇ ਨਹੀਂ ਬਖਸ਼ਣਾ ਚਾਹੀਦਾ। ਸੋ ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ ਇਹ ਆਪਣੇ ਆਪ ਦੇ ਵਿੱਚ ਬੜੀ ਅਚੰਭੇ ਵਾਲੀ ਗੱਲ ਆ ਵੀ ਸਾਡੇ ਜਿਹੜੇ ਆ ਲੋਕਾਂ ਦੇ ਰਾਖੇ, ਇੱਜ਼ਤਾਂ ਦੇ ਰਾਖੇ ਜਿਹਨਾਂ ਨੂੰ ਅਸੀਂ ਕਹਿ ਦਿੰਦੇ ਆ ਵੀ ਭਾਈ ਇਹ ਤਾਂ ਹੁਣ ਔਰਤਾਂ ਦੇ ਬਾਰੇ ਤੇ ਬੰਦਿਆਂ ਦੇ ਬਾਰੇ ਸਾਰੇ ਮਸਲੇ ਇਹੀ ਹੱਲ ਕਰਨਗੇ ਲੋਕਾਂ ਦੁਖਿਆਰਿਆਂ ਦੇ, ਉਹ ਤਾਂ ਭਾਈ ਆਪ ਇਹਨਾਂ ਲੱਛਣਾਂ ਦੇ ਵਿੱਚ ਆ। ਸੋ ਇਹਦੀਆਂ ਵੀਡੀਓ ਤੇ ਆਡੀਓ ਕਲਿੱਪਾਂ ਜਿਹੜੀਆਂ ਉਹ ਵੱਖ-ਵੱਖ ਥਾਵਾਂ ਤੋਂ ਵਾਇਰਲ ਹੋਈਆਂ, ਉਹਦੇ ਵਿੱਚ ਗੱਲਾਂ ਇਹ ਸਾਹਮਣੇ ਆਈਆਂ ਤੇ ਉਹਦੇ ਵਿੱਚ ਕੱਲ ਰਾਜ ਲਾਲੀ ਗਿੱਲ ਜਿਹੜੀ ਕਿ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਆ, ਉਹਨੇ ਇਹ ਗੱਲ ਆਖੀ ਹੈ ਜੀ ਕਿ ਮੈਂ ਉਹ ਆਡੀਓ ਕਲਿੱਪਾਂ ਸੁਣੀਆਂ ਤੇ ਸ਼ਰਮ ਆਉਂਦੀ ਹੈ ਗੱਲਾਂ ਸੁਣ ਕੇ ਵੀ ਇਹ ਬੰਦਾ ਇਹੋ ਜਿਹੀਆਂ ਗੱਲਾਂ ਕਰ ਰਿਹਾ, ਇਹ ਬੰਦਾ ਇਸ ਤਰੀਕੇ ਦੀਆਂ ਨੰਗੀਆਂ ਗੱਲਾਂ ਕਰ ਰਿਹਾ, ਇਸ ਬੰਦੇ ਨੂੰ ਸ਼ਰਮ ਆਉਣੀ ਚਾਹੀਦੀ ਆ। ਤੇ ਇਹੋ ਜਿਹੇ ਚੌਦਾਂ ਸਾਲ ਦੀ ਕੁੜੀ ਆ ਜਿਹੜੀ ਕਿ ਜਬਰ ਜਨਾਹ ਜਿਹਦੇ ਨਾਲ ਹੋਇਆ, ਇਹ ਉਹਦੇ ਨਾਲ ਵੀ ਗੱਲਾਂ ਕਰ ਰਿਹਾ, ਇਹ ਉਹਨੂੰ ਵੀ ਕਹਿ ਰਿਹਾ ਵੀ ਆ ਜਾਓ ਮਿਲੋ, ਕਈ ਗੱਲਾਂ ਉਹਨੂੰ ਕਹਿੰਦਾ, ਤੇ ਇਸ ਕਰਕੇ ਇਹਦੇ ਉੱਤੇ ਹੁਣ ਕਾਰਵਾਈ ਹੋ ਰਹੀ। ਵੈਸੇ ਇਹਨੂੰ ਸਸਪੈਂਡ ਵੀ ਕੀਤਾ ਹੋਇਆ ਤੇ ਵੈਸੇ ਇਹ ਨਹੀਂ ਪਤਾ ਲੱਗਾ ਜੀ ਕਿ ਇਹਦੇ ਉੱਤੇ ਪਰਚਾ ਵੀ ਦਰਜ ਹੋਇਆ ਪਿਆ, ਪਰ ਇਹ ਬੰਦਾ ਗੱਪ ਗੁੱਪ ਮਾਰੀ ਜਾਂਦਾ ਵੀ ਭਾਈ ਮੇਰੀ ਵੀਡੀਓ ਨੂੰ ਤੋੜ ਮਰੋੜ ਕੇ ਪੇਸ਼ ਕੀਤਾ, ਮੇਰੀ ਆਡੀਓ ਨੂੰ ਤੋੜ ਮਰੋੜ ਕੇ ਪੇਸ਼ ਕੀਤਾ, ਇਹ ਬੰਦਾ ਇਹ ਗੱਲਾਂ ਕਹਿੰਦਾ ਜੀ।
ਜੀ ਤੇ ਟਹਿਣਾ ਸਾਹਿਬ, ਪਰਾਲੀ ਦੇ ਧੂਏ ਤੇ ਸਿਆਸੀ ਡਰਾਮੇਬਾਜ਼ੀ ਹੋ ਗਈ ਹੈ ਸ਼ੁਰੂ ਜੀ, ਹਰ ਸਾਲ ਦੀ ਤਰ੍ਹਾਂ ਕਹੀ ਜਾਂਦੇ ਆ Punjab ਤੋਂ ਆਇਆ ਧੂੰਆਂ, ਕੋਈ ਕਿੱਧਰੋਂ ਕੋਈ ਕਿੱਧਰੋਂ।
ਹਾਂ ਹਾਂ ਬਿਲਕੁਲ ਜੀ, ਇਹ ਤਾਂ ਹੋਣੀ ਹੋਣੀ ਆ ਜੀ। ਦੇਖੋ ਆ ਜਿਹੜੇ ਹੈਗੇ ਨੇ ਮਨਜਿੰਦਰ ਸਿੰਘ ਸਿਰਸਾ, ਉਹ ਇੱਕੋ ਗੱਲ ਕਹੀ ਜਾਂਦੇ ਆ, ਉਹ ਕਹਿੰਦੇ ਦੇਖੋ ਜੀ ਇਹ ਜਿਹੜਾ ਦਿੱਲੀ ਦੇ ਵਿੱਚ ਪ੍ਰਦੂਸ਼ਣ ਦੇ ਵਾਧਾ ਹੋਇਆ ਇਹ Punjab ਦੇ ਕਰਕੇ ਹੋਇਆ, ਤੇ ਉਹ ਕਹਿੰਦੇ ਜੀ Punjab ਦੀ ਸਰਕਾਰ ਆ ਜਿਹੜੀ ਉਹ ਕਿਸਾਨਾਂ ਨੂੰ ਪਰਾਲੀ ਸਾੜਨ ਵਾਸਤੇ ਮਜਬੂਰ ਕਰ ਰਹੀ ਆ, ਜਦ ਕਿ ਉਹ ਕਹਿੰਦੇ ਜੀ ਕੇਂਦਰ ਦੀ ਸਰਕਾਰ ਤਾਂ ਹਰ ਥਾਂ ਦੇ ਉੱਤੇ ਨਾਲ ਖੜੀ ਹੈ ਕਿਸਾਨੀ ਦੇ, ਪਰ Punjab ਦੀ ਕਿਸਾਨ Punjab ਦੀ ਸਰਕਾਰ ਕਿਸਾਨ ਨੂੰ ਮਜਬੂਰ ਕਰ ਰਹੀ ਹੈ ਤੇ ਉਹ ਮਜਬੂਰੀ ਦੇ ਵਿੱਚ ਵਿਚਾਰੇ ਜਿਹੜੇ ਉਹ ਪਰਾਲੀ ਸਾੜ ਰਹੇ, ਕਿਉਂਕਿ ਇਹ ਉਹਨਾਂ ਦੀ ਜਾਣਬੁੱਝ ਕੇ ਬਾਂਹ ਨਹੀਂ ਫੜਦੇ, ਉਹ ਇਹ ਗੱਲ ਕਹਿੰਦੇ ਆ। ਵੇਖਦੇ ਭਾਈ ਕੀ ਬਣਦਾ, ਪਰ ਇਹ ਡਰਾਮਾ ਲਗਾਤਾਰ ਚੱਲਦਾ ਹੁੰਦਾ। ਤੇ ਮੈਂ ਤਾਂ ਕੱਲ੍ਹ ਇੱਕ ਰਿਪੋਰਟ ਵੀ ਪੜ੍ਹੀ ਆ, ਉਹਦੇ ਵਿੱਚ ਇਹ ਗੱਲ ਕਹੀ ਹੋਈ ਆ ਉਹਨਾਂ ਨੇ ਜਿਹੜੇ Punjab ਦੀ ਸਰਕਾਰ ਨੇ, ਉਹ ਕਹਿੰਦੇ ਜੀ ਕਿ ਐਤਕੀ ਤਾਂ ਪਰਾਲੀ ਨੂੰ ਅੱਗ ਨਾ ਮਾਤਰ ਲੱਗ ਰਹੀ ਆ। ਉਹ ਕਹਿੰਦੇ ਜੀ ਸਾਡੀ ਸਰਕਾਰ ਨੇ ਲੋਕਾਂ ਦੇ ਲਈ ਬਹੁਤ ਕੁਝ ਕੀਤਾ, ਇਸ ਕਰਕੇ ਐਤਕੀ ਪਰਾਲੀ ਨੂੰ ਅੱਗ ਨਾ ਮਾਤਰ ਆ, ਤੇ ਪਹਿਲਾਂ ਬਹੁਤ ਲੱਗਦੀ ਹੁੰਦੀ ਸੀ ਪਿਛਲੀਆਂ ਸਰਕਾਰਾਂ ਦੇ ਮੌਕੇ, ਐਤਕੀ ਨਹੀਂ ਕਹਿੰਦੇ ਉਨੀ ਅੱਗ ਲੱਗ ਰਹੀ, ਐਤਕੀ ਤਾਂ ਕਹਿੰਦੇ ਬਹੁਤ ਬਚਾਅ ਹੈਗਾ, ਉਹ ਇਹ ਗੱਲ ਕਹੀ ਜਾਂਦੇ ਆ। ਸੋ ਮਤਲਬ ਕਹਿਣ ਦਾ ਇਹ ਹੈ ਜੀ ਕਿ ਇਹ ਡਰਾਮੇਬਾਜ਼ੀ ਚੱਲਦੀ ਰਹੀ ਹੈ, ਇਹ ਡਰਾਮੇਬਾਜ਼ੀ ਚੱਲਦੀ ਰਹਿਣੀ ਆ, ਇਹਦਾ ਹੱਲ ਕੋਈ ਨਹੀਂ ਹੈਗਾ, ਇਹ ਪਤਾ ਨਹੀਂ ਕਿਹੜੀ ਥਾਂ ਤੇ ਜਾ ਕੇ ਗੱਲ ਮੁੱਕਣੀ ਆ। ਤਾਂ ਤੁਸੀਂ ਦੇਖ ਲਓ ਵੀ ਆਹ ਪੰਦਰਾਂ ਕੁ ਦਿਨ ਇਹਨਾਂ ਦਾ ਰੌਲਾ ਰੱਪਾ ਨਿਕਲ ਜਾਣਾ ਹੈ ਤੇ ਪੰਦਰਾਂ ਦਿਨ ਦੇ ਵਿੱਚ ਵਿੱਚ ਜਿੱਥੇ ਜਿਹਨੇ ਜਿਹਨੇ ਜਿੱਥੇ ਜਿੱਥੇ ਅੱਗ ਲਾਉਣੀ ਹੈ ਤੇ ਉਹ ਅੱਗ ਲਾ ਕੇ ਕੰਮ ਖਤਮ ਹੋ ਜਾਣਾ, ਤੇ ਬਾਅਦ ਦੇ ਵਿੱਚ ਛੇ ਮਹੀਨਿਆਂ ਤੇ ਗੱਲ ਫੇਰ ਪੈ ਜਾਣੀ ਆ, ਫਿਰ ਨਾੜ ਦੇ ਮੌਕੇ ਇਹੀ ਖਬਰਾਂ ਆਉਣਗੀਆਂ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ। ਤੇ ਟਹਿਣਾ ਸਾਹਿਬ, ਗੁਰਦਾਸਪੁਰ ਵੱਲ ਕਹਿੰਦੇ ਕਿ ਕੋਈ ਘਟਨਾ ਵਾਪਰੀ ਹੈ ਜੀ, ਧਮਾਕੇ ਨਾਲ ਕਈ ਜ਼ਖਮੀ ਹੋਏ ਨੇ, ਕੀ ਮਾਮਲਾ ਪੂਰਾ?
ਇਹ ਜੀ ਅਸਲ ਦੇ ਵਿੱਚ ਨਾ ਇੱਥੇ ਪਟਾਕੇ ਬਣਾਉਂਦੇ ਸੀਗੇ ਤੇ ਪਟਾਕੇ ਬਣਾਉਣ ਵਾਲੇ ਜਦੋਂ ਪਟਾਕਿਆਂ ਦੇ ਵਿੱਚ ਪੋਟਾਸ਼ ਗੰਧਕ ਭਰਦੇ ਸੀ ਤੇ ਉੱਥੇ ਕਹਿੰਦੇ ਜੀ ਧਮਾਕਾ ਹੋ ਗਿਆ ਤੇ ਜਿਹਦੇ ਕਰਕੇ ਸਾਰਾ ਕੁਝ ਵਾਪਰ ਗਿਆ। ਉੱਥੇ ਸੱਤ ਬੰਦੇ ਜ਼ਖਮੀ ਹੋਏ ਜੀ, ਸੱਤ ਬੰਦੇ ਸੱਤ ਬੰਦੇ ਜ਼ਖਮੀ ਹੋਏ ਆ, ਝੁਲਸ ਗਏ ਆ। ਉਹਨਾਂ ਨੂੰ amritsar ਦੇ ਵੱਖ-ਵੱਖ ਹਸਪਤਾਲਾਂ ਵਿੱਚ ਭਰਤੀ ਕਰਵਾਇਆ ਗਿਆ ਤੇ ਜ਼ਿੰਦਗੀ ਉਹਨਾਂ ਦੀ ਬਚ ਗਈ ਆ। ਪਰ ਆਪਾਂ ਜਾਣਦੇ ਕਿ ਪਟਾਕਿਆਂ ਦੇ ਨਾਂ ਦੇ ਉੱਤੇ ਪੰਜਾਬੀਆਂ ਨੂੰ ਚੰਡੀ ਵੀ ਬਹੁਤ ਚੜ੍ਹਦੀ ਆ, ਬਣਾਉਣ ਵਾਲਿਆਂ ਨੂੰ ਵੀ ਨਹੀਂ ਨਿਯਮਾਂ ਦਾ ਪਤਾ ਤੇ ਚਲਾਉਣ ਵਾਲਿਆਂ ਨੂੰ ਵੀ ਨਹੀਂ ਨਿਯਮਾਂ ਦਾ ਪਤਾ। ਤੇ ਸਰਕਾਰ ਨਿਯਮ ਇਹ ਗੱਲ ਕਹਿ ਦਿੰਦੀ ਆ ਅਸੀਂ ਸਖਤੀ ਕਰ ਦਿੱਤੀ ਹੈ। ਮੈਨੂੰ ਨਾ ਕੱਲ੍ਹ ਇੱਕ ਬੰਦਾ ਕਹਿੰਦਾ ਜਦੋਂ ਹਾਈ ਕੋਰਟ ਨੇ ਕਿਹਾ ਤੇ ਉਦੋਂ ਫਿਰ ਲੋਕ ਇੰਨੇ ਪਟਾਕੇ ਕਿਉਂ ਚਲਾਉਂਦੇ? ਤੇ ਮੈਂ ਕਿਹਾ ਜੀ ਹਾਈ ਕੋਰਟ ਦੀ ਮੰਨਦੇ ਕਿੱਥੇ ਆ? ਹਾਈ ਕੋਰਟ ਨੇ ਤਾਂ ਇਹ ਗੱਲ ਕਹੀ ਸੀ ਕਿ ਪਟਾਕੇ ਅੱਠ ਤੋਂ ਲੈ ਕੇ ਰਾਤੀ ਦਸ ਵਜੇ ਤੱਕ ਚਲਾਏ ਜਾਣ, ਯਾਨੀ ਕਿ ਦੋ ਘੰਟੇ ਚਲਾਏ ਜਾਣ। ਪਰ ਇੱਥੇ ਕਿੰਨੇ ਕੁ ਲੋਕ ਆ ਜਿਨ੍ਹਾਂ ਦੇ ਲੱਛਣ ਬਹੁਤ ਚੰਗੇ ਆ ਤੇ ਭਾਈ ਉਹ ਹਾਈ ਕੋਰਟ ਦੀ ਗੱਲ ਮੰਨਣਗੇ। ਹਾਈ ਕੋਰਟ ਨੇ ਆਪ ਜਾ ਕੇ ਜੱਜ ਨੇ ਥੋੜ੍ਹੀ ਸੀਖਾਂ ਦੀ ਡੱਬੀ ਹੱਥ 'ਚੋਂ ਖੋਹਣੀ ਆ। ਹਾਈ ਕੋਰਟ ਨੇ ਹੁਕਮ ਜਾਰੀ ਕਰਤੇ ਜਿਹੜੇ ਕਿ ਪੁਲਿਸ ਨੇ ਲਾਗੂ ਕਰਨੇ ਆ। ਪੁਲਿਸ ਆ ਜਿਹੜੀ ਉਹ ਆਪ ਰਾਤ ਨੂੰ ਦਾਰੂ ਪੀ ਕੇ ਪਈ ਹੁੰਦੀ ਹੈ ਤੇ ਉਹਨਾਂ ਨੂੰ ਕੀ ਪਤਾ ਵੀ ਪਟਾਕਾ ਕੌਣ ਚਲਾ ਗਿਆ, ਸਾਨੂੰ ਤਾਂ ਠਾਹ ਹੀ ਸੁਣਦੀ ਗੱਲੀ। ਸੋ ਮਤਲਬ ਇਹ ਹੈ ਜੀ ਕਿ ਇਹ ਸਾਰਾ ਕੁਝ ਆ ਜਿਹੜਾ ਉਹ ਲੋਕਾਂ ਦੀ ਮੂਰਖਮੱਤੀ ਦਾ ਸਿੱਟਾ ਵੀ ਲੋਕ ਆਪਦੇ ਹੱਥੀਂ ਬਾਗ ਆ ਜਿਹੜਾ ਉਹ ਆਪ ਉਜਾੜਦੇ ਆ। ਲੋਕਾਂ ਨੂੰ ਹੈ ਨਹੀਂ, ਲੋਕ ਚੜ੍ਹੀ ਲੱਥੀ ਨਹੀਂ ਹੈ ਨਹੀਂ ਕਿ ਐਵੇਂ ਆਪਾਂ ਨੂੰ ਕਈ ਵਾਰੀ ਲੱਗਦਾ ਲੋਕ ਗੰਭੀਰ ਬਹੁਤ ਹਨ, ਲੋਕ ਸੰਜੀਦਾ ਬਹੁਤ ਹਨ, ਪਰ ਕਦੇ ਕਦੇ ਲੱਗਦਾ ਵੀ ਇਹ ਸਾਡਾ ਭੁਲੇਖਾ ਹੀ ਹੈ ਜੀ ਇਹ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਤੁਹਾਡੀ ਗੱਲ ਦੇ ਨਾਲ ਮੈਂ ਸਹਿਮਤ ਹਾਂ। ਖੈਰ ਅੱਗੇ ਵਧਦੇ ਹਾਂ ਜੀ, ਹੁਣ ਗੱਲ ਕਰਦੇ ਹਾਂ ਇੱਕ ਐਸੀ ਖਬਰ ਸਾਹਮਣੇ ਆਈ ਜਿਹਨੇ ਹੈਰਾਨ ਵੀ ਕੀਤਾ ਤੇ ਥੋੜ੍ਹੀ ਜਿਹੀ ਸਾਨੂੰ ਇਸ ਖਬਰ ਤੋਂ ਮੈਨੂੰ ਲੱਗਦਾ ਕਿ ਪੰਜਾਬੀਆਂ ਨੂੰ ਥੋੜ੍ਹਾ ਜਿਹਾ ਸਮਝਣਾ ਚਾਹੀਦਾ, ਸੋਚਣਾ ਚਾਹੀਦਾ ਹੈ। amritsar ਦੇ ਵਿੱਚ ਕਹਿੰਦੇ ਗੰਦਗੀ ਦੇ ਢੇਰ ਹੈ ਤੇ ਗੋਰਿਆਂ ਨੇ ਸਫਾਈ ਕੀਤੀ ਹੈ ਜੀ।
ਬਿਲਕੁਲ ਜੀ ਬਿਲਕੁਲ, amritsar ਦੇ ਵਿੱਚ ਗੋਰਿਆਂ ਨੇ ਸਫਾਈ ਕੀਤੀ ਆ, ਉਹਨਾਂ ਨੇ ਕੋਈ ਨੰਬਰ ਬਣਾਉਣ ਲਈ ਨਹੀਂ ਕੀਤੀ। ਚਲੋ ਆਪਣੇ ਤਾਂ ਇਹ ਆ ਵੀ ਨਾਲ ਓਨੇ ਪੱਤਰਕਾਰ ਲੈ ਕੇ ਜਾਓ, ਇੱਥੇ ਆਪੇ ਹੀ ਲੋਕਾਂ ਨੇ ਵੀਡੀਓ ਬਣਾ ਕੇ ਵਾਇਰਲ ਕੀਤੀ ਆ। ਗੋਰਿਆਂ ਨੇ, ਦੇਖੋ ਗੋਰੇ ਆਉਂਦੇ ਆ, ਹਰ ਰੋਜ਼ ਆਉਂਦੇ ਆ, ਹੋਰ ਵੀ ਕਮਿਊਨਿਟੀਆਂ ਦੇ ਲੋਕ ਆਉਂਦੇ ਆ, ਦਰਬਾਰ ਸਾਹਿਬ ਮੱਥਾ ਟੇਕਣ ਆਉਂਦੇ ਆ, ਕੋਈ ਰੀਟਰੀਟ ਸੈਰਾਮਨੀ ਦੇਖਣ ਆਉਂਦਾ, ਕੋਈ ਦੁਰਗਿਆਣਾ ਮੰਦਿਰ ਲਈ ਆਉਂਦਾ, ਕੋਈ ਇੱਥੇ ਜਲਿਆਂ ਵਾਲੇ ਬਾਗ ਲਈ ਆਉਂਦਾ। ਸੋ ਗੋਰੇ ਆਏ ਤੇ ਗੋਰੇ ਗੰਦਗੀ ਦੇ ਢੇਰ ਦੇਖ ਕੇ ਹੈਰਾਨ ਤੇ ਪਰੇਸ਼ਾਨ ਹੋ ਗਏ। ਗੋਰਿਆਂ ਨੇ ਕੀ ਕੀਤਾ ਜੀ, ਫਿਰ ਗਲਵਜ਼ ਪਾ ਕੇ ਤੇ ਝਾੜੂ ਚੱਕ ਲਏ ਤੇ ਕੱਲ੍ਹ ਉਹਨਾਂ ਨੇ ਸਫਾਈ ਕੀਤੀ ਗਲੀਆਂ ਦੀ। ਹੁਣ ਥਾਂ ਥਾਂ ਗੰਦਗੀ ਦੇ ਢੇਰ ਆ। ਦੀਵਾਲੀ ਤੋਂ ਬਾਅਦ ਤਾਂ ਲੋਕਾਂ ਨੇ ਗੰਦ ਹੋਰ ਵੀ ਪਾਤਾ, ਪਟਾਕਿਆਂ ਦੇ ਡੱਬੇ ਪਏ ਆ, ਕਿਤੇ ਕੁਛ ਪਿਆ, ਕਿਤੇ ਕੁਛ ਪਿਆ, ਇਹ ਬੜਾ ਕੁਛ ਉੱਥੇ ਖਿਲ ਰਿਹਾ। ਸੋ ਗੋਰਿਆਂ ਨੇ ਸਫਾਈ ਕੀਤੀ ਤੇ ਉਹਦੀ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਬੜੀ ਵਾਇਰਲ ਹੋਈ ਆ ਵੀ ਗੋਰੇ ਕਿਵੇਂ ਸਫਾਈ ਕਰ ਰਹੇ ਆ। ਸੋ ਸਾਡੇ ਨਾਲੋਂ ਚੰਗੇ ਤਾਂ ਇਹ ਆ ਵੀ ਸਾਡੇ ਇਹ ਸੋਚਦੇ ਤਾਂ ਹੈ ਨਾ ਵੀ ਭਾਈ ਅਸੀਂ ਇੱਥੇ ਆ ਮਾੜਾ ਮੋਟਾ ਆਪਦਾ ਯੋਗਦਾਨ ਪਾਈਏ। ਸਾਡੇ ਤਾਂ ਗੰਦ ਪਾਉਣ ਨੂੰ ਪ੍ਰਾਪਤੀ ਮੰਨਿਆ ਜਾਂਦਾ ਵੀ ਲੈ ਮੈਨੂੰ ਕੌਣ ਰੋਕੂ, ਆਹ ਨਹੀਂ ਪਾਉਂਦਾ, ਇਹਦਾ ਫਰਜ਼ ਐਂ ਬਣਦਾ, ਆਪਾਂ ਤਾਂ ਆਹ ਗੱਲਾਂ ਕਰਨ ਲੱਗ ਜਾਂਦੇ ਆ। ਇਹ ਵੈਸੇ ਨਗਰ ਨਿਗਮ ਦੀ ਨਲਾਇਕੀ ਆ ਵੀ ਨਗਰ ਨਿਗਮ ਆ ਜਿਹੜੀ ਜਿਹਦਾ ਬਜਟ ਕਰੋੜਾਂ ਰੁਪਈਆ ਤੇ ਉਹਦੇ ਵੱਲੋਂ ਸਫਾਈ ਦੇ ਲਈ ਕੁਝ ਨਹੀਂ ਕੀਤਾ ਜਾ ਰਿਹਾ। jalandhar ਦੇ ਵਿੱਚ ਵੀ ਤਾਂ ਇੰਨਾ ਗੰਦ ਹੀ ਆ, ਇਹ ਇਕੱਲਾ ਉੱਥੇ ਨਹੀਂ ਗਾ। ਪਰ ਇਹ ਦੁੱਖ ਹੋਇਆ ਜੀ ਕਿ ਭਾਈ ਗੰਦ ਇੰਨਾ, ਤੇ ਹੈਰਾਨੀ ਹੋਈ ਹੈ ਕਿ ਗੋਰਿਆਂ ਨੇ ਇੱਥੇ ਸਫਾਈ ਕੀਤੀ ਆ।
ਜੀ, ਤੇ ਟਹਿਣਾ ਸਾਹਿਬ, ਉਧਰ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦਾ ਕਹਿੰਦੇ ਕਿ ਜਿਹੜਾ ਹੈਲੀਕਾਪਟਰ ਟੋਏ ਦੇ ਵਿੱਚ ਫਸ ਗਿਆ ਜੀ, ਇਹ ਕੀ ਹੋਇਆ?
ਬਿਲਕੁਲ ਜੀ, ਇਹਨਾਂ ਕੇਰਲ ਦੇ ਵਿੱਚ ਸਬਰੀਮਾਲਾ ਮੰਦਿਰ ਆ, ਇੱਥੇ ਆਏ ਸੀਗੇ ਲੰਘੇ ਕੱਲ ਰਾਸ਼ਟਰਪਤੀ ਦ੍ਰੋਪਦੀ ਮੁਰਮੂ। ਜਦੋਂ ਇਹ ਇੱਥੇ ਆਏ, ਹੈਲੀਕਾਪਟਰ ਲੈਂਡ ਕੀਤਾ ਫੌਜ ਵਾਲਾ, ਤੇ ਇਹ ਇੱਥੇ ਟੋਏ 'ਚ ਫਸ ਗਿਆ ਲੈਂਡਿੰਗ ਵਾਲੀ ਥਾਂ ਤੇ। ਤੇ ਚਲੋ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ। ਉਹ ਆਏ, ਉਹਨਾਂ ਨੇ ਬਾਅਦ ਦੇ ਵਿੱਚ ਇੱਥੋਂ ਚਲੇ ਗਏ ਆ, ਉਹ ਮੱਥਾ ਵੀ ਟੇਕ ਕੇ ਗਏ, ਸਾਰਾ ਕੁਝ ਹੋਇਆ। ਪਰ ਗੱਲ ਇਹ ਜੀ ਕਿ ਇਹ ਕਿਉਂ ਟੋਏ ਦੇ ਵਿੱਚ ਫਸ ਗਿਆ, ਸਵਾਲ ਤਾਂ ਇਹ ਆ। ਫਸ ਗਿਆ ਇਸ ਕਰਕੇ ਕਿਉਂਕਿ ਇੱਥੇ ਜਿਹੜੇ ਅਧਿਕਾਰੀ ਉਹਨਾਂ ਨੇ ਕਿਹਾ ਵੀ ਇਹ ਜਲਦੀ ਦੇ ਵਿੱਚ ਬਣਾਇਆ ਸੀਗਾ ਤੇ ਕੰਕਰੀਟ ਹਲੇ ਜੰਮੀ ਨਹੀਂ ਸੀ ਪੂਰੀ ਤਰ੍ਹਾਂ, ਤੇ ਜਿਹਦੇ ਕਰਕੇ ਇਹ ਕੁਝ ਹੋਇਆ। ਬਾਅਦ ਦੇ ਵਿੱਚ ਇਹਨੂੰ ਕੱਢਿਆ ਗਿਆ ਉਵੇਂ ਜਿਵੇਂ ਆਪਾਂ ਚਿੱਕੜ ਚੋਂ ਗੱਡਾ ਕੱਢਦੇ ਹੁੰਦੇ ਆ, ਇਸ ਤਰੀਕੇ ਦੇ ਨਾਲ ਜੀ।
ਜੀ, ਤੇ ਟਹਿਣਾ ਸਾਹਿਬ, Punjab ਦਾ ਮੌਸਮ ਕਿਵੇਂ ਹੈ ਜੀ?
Punjab ਦਾ ਮੌਸਮ ਜੀ ਛੇ ਸੱਤ ਦਿਨ ਬਿਲਕੁਲ ਸਾਫ਼ ਰਹਿਣ ਦੀ ਭਵਿੱਖਬਾਣੀ ਕੀਤੀ ਗਈ ਹੈ। Punjab ਦੇ ਵਿੱਚ ਕੋਈ ਮੀਂਹ ਕਣੀ ਦੀ ਆਸ ਨਹੀਂ ਪ੍ਰਗਟਾਈ ਗਈ ਫਿਲਹਾਲ। Punjab ਦੇ ਵਿੱਚ ਮੌਸਮ ਠੀਕ ਰਹੂਗਾ, ਮੌਸਮ ਵਿਭਾਗ ਨੇ ਇਹ ਗੱਲ ਕਹੀ ਹੈ। ਤੇ Punjab ਦੇ ਵਿੱਚ ਰਾਤ ਦੇ ਵੇਲੇ ਥੋੜ੍ਹੀ ਜਿਹੀ ਠੰਡ ਆ ਤੇ ਦਿਨ ਦੇ ਵੇਲੇ ਮੱਠੀ ਮੱਠੀ ਜਿਹੀ ਧੁੱਪ ਆ। ਫਿਲਹਾਲ ਇਹ ਆ ਚੌਂਤੀ ਪੈਂਤੀ ਡਿਗਰੀ ਤੱਕ, ਤੇਤੀ ਡਿਗਰੀ ਤੱਕ ਟੈਂਪਰੇਚਰ Punjab ਦੇ ਵਿੱਚ ਇਸ ਵੇਲੇ ਹੈ। ਬਾਕੀ ਵੇਖਦੇ ਕੀ ਬਣਦਾ, ਪਰ Punjab ਦੇ ਵਿੱਚ ਮੌਸਮ ਹੁਣ ਠੀਕ ਆ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।